ਤੇ ਅੱਜ ਜਿਹੜਾ ਕੈਂਪ ਲਗਾਇਆ, ਕਿਹੜੀ ਜਗ੍ਹਾ ਲਗਾਇਆ?
ਹਾਂਜੀ, ਮੇਰਾ ਨਾਮ ਜਗਜੀਤ ਗਿੱਲ ਹੈ ਜੀ ਤੇ ਮੈਂ ਵਾਰਡ ਨੰਬਰ 71 ਤੋਂ ਬੀਜੇਪੀ ਦਾ ਵਾਰਡ ਇੰਚਾਰਜ ਹਾਂ ਤੇ ਅੰਮ੍ਰਿਤਸਰ ਦੇ ਵਿੱਚ ਐਸਸੀ ਮੋਰਚੇ ਵਿੱਚ ਵਾਈਸ ਪ੍ਰਧਾਨ ਹਾਂ।
ਅੱਜ ਕੀ ਕੀਤਾ ਗਿਆ ਤੁਹਾਡੇ?
ਅੱਜ ਜਿਹੜਾ ਸਾਡਾ ਪ੍ਰਧਾਨ ਮੰਤਰੀ ਜੀ ਦੇ ਨੇਤਰਤਵ ਦੇ ਵਿੱਚ ਬੀਜੇਪੀ ਵੱਲੋਂ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਲੋਕਾਂ ਦੇ ਵੱਖ-ਵੱਖ ਫਾਰਮ ਭਰੇ ਗਏ, ਜਿਸ ਵਿੱਚ ਆਯੁਸ਼ਮਾਨ ਦੇ ਫਾਰਮ ਭਰੇ ਗਏ ਨੇ, ਬਾਲਿਆਂ ਵਾਲੀਆਂ ਛੱਤਾਂ ਦੇ ਫਾਰਮ ਭਰੇ ਗਏ ਨੇ, ਇਲਾਜ ਵਾਸਤੇ ਕਾਰਡ ਬਣਾਏ ਜਾ ਰਹੇ ਨੇ ਔਰ ਜਿਨ੍ਹਾਂ ਦੇ ਨੀਲੇ ਕਾਰਡ ਪੰਜਾਬ ਗੌਰਮੈਂਟ ਨੇ ਕੱਟ ਦਿੱਤੇ, ਉਹਨਾਂ ਦਾ ਡਾਟਾ ਇਕੱਠਾ ਕੀਤਾ ਗਿਆ ਤੇ ਉਹਨਾਂ ਦੇ ਵੀ ਨਵੇਂ ਕਾਰਡ ਬਣਾਏ ਗਏ ਨੇ। ਸੋ ਪ੍ਰਧਾਨ ਮੰਤਰੀ ਜੀ ਦੇ ਨੇਤਰਤਵ ਦੇ ਵਿੱਚ ਲਗਾਤਾਰ ਪਬਲਿਕ ਨੂੰ ਸਹੂਲਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਨੇ, ਕਿਉਂਕਿ ਦੇਖੋ ਸਾਡੇ ਪ੍ਰਧਾਨ ਮੰਤਰੀ ਜੀ ਇੱਕ ਬਹੁਤ ਚੰਗੀ ਸੋਚ ਦੇ ਟੀਚਾ ਲੈ ਕੇ ਚੱਲੇ ਕਿ ਜੇਕਰ ਮੇਰੇ ਦੇਸ਼ ਦੇ ਵਿੱਚ ਕੋਈ ਵੀ ਵਿਅਕਤੀ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਨਾਲ ਜੂਝ ਰਿਹਾ, ਉਹ ਇਲਾਜ ਨਹੀਂ ਕਰਾ ਸਕਦਾ, ਤੇ ਸ਼੍ਰੀ ਪ੍ਰਧਾਨ ਮੰਤਰੀ ਮੋਦੀ ਜੀ ਉਸ ਨੂੰ 5 ਲੱਖ ਦਾ ਕਾਰਡ ਬਣਾ ਕੇ ਦੇ ਰਹੇ ਹੈ, ਜੋ ਹਰ ਇੱਕ ਪ੍ਰਾਈਵੇਟ ਤੇ ਸਰਕਾਰੀ ਹਸਪੀਟਲ ਦੇ ਵਿੱਚ ਚੱਲਦਾ ਹੈ। ਸੋ ਅੱਜ ਤਕਰੀਬਨ ਸਾਰੇ ਇਲਾਕੇ ਦਾ ਹਜੂਮ ਇੱਥੇ ਪਹੁੰਚਿਆ ਤੇ ਲੋਕੀ ਆਪਣੀਆਂ ਸਮੱਸਿਆ ਲੈ ਕੇ ਇੱਥੇ ਪਹੁੰਚੇ ਤੇ ਹਰ ਪ੍ਰਕਾਰ ਦੀ ਸਮੱਸਿਆ ਦਾ ਉਹਨਾਂ ਦਾ ਹੱਲ ਕਰਵਾਇਆ ਗਿਆ। ਸੋ ਮੈਂ ਬੀਜੇਪੀ ਦੀ ਤਾਂ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਸਾਡੇ ਜ਼ਿਲ੍ਹੇ ਦੇ ਪ੍ਰਧਾਨ ਸਰਦਾਰ ਹਰਵਿੰਦਰ ਸਿੰਘ ਸੰਧੂ ਜੀ, ਇਸ ਹਲਕੇ ਦੇ ਇੰਚਾਰਜ ਮੇਰੇ ਵੱਡੇ ਭਰਾ ਸਰਦਾਰ ਸ਼੍ਰੀ ਕੁਮਾਰ ਐਸਪੀ ਕੇਵਲ ਜੀ ਤੇ ਸਮੁੱਚੀ ਟੀਮ ਦਾ ਧੰਨਵਾਦ ਕਰਦਾ ਵਾਂ ਤੇ ਤੁਹਾਡਾ ਵੀ ਇੱਥੇ ਜੀ ਆਇਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਅੱਜ ਜਿਹੜੇ ਆ ਫਾਰਮ ਜਿਹੜੇ ਆ, ਕਿਹੜੇ ਕਿਹੜੇ ਫਾਰਮ ਭਰੇ ਗਏ ਤੇ ਕਿੰਨੇ ਕੁ ਜਾਣਿਆਂ ਦੇ ਲੋਕਾਂ ਦੇ?
ਅੱਜ ਜੀ ਇੱਥੇ ਆਯੁਸ਼ਮਾਨ ਦੇ ਕਾਰਡ ਭਰੇ ਗਏ ਆ, ਇਲਾਜ ਵਾਸਤੇ ਕਾਰਡ ਬਣਾਏ ਗਏ ਆ, ਕਣਕ ਦੇ ਕਾਰਡ ਬਣਵਾਏ ਗਏ ਆ, ਲੋਕਾਂ ਨੂੰ ਮੋਦੀ ਸਰਕਾਰ ਵੱਲੋਂ ਮਿਲ ਰਹੀਆਂ ਸੁਵਿਧਾਵਾਂ ਦੇ ਫਾਰਮ ਭਰੇ ਗਏ ਨੇ, ਉਜਵਲ ਯੋਜਨਾ ਦੇ ਫਾਰਮ ਭਰਾਏ ਗਏ ਨੇ, ਜਿਸ ਵਿੱਚ ਕਿ ਜਿਹੜੇ ਪਰਿਵਾਰਾਂ ਦੇ ਕੋਲੋਂ ਸਿਲੰਡਰ ਲੈਣ ਦੇ ਵਿੱਚ ਸਮਰੱਥ ਨੇ, ਉਹਨਾਂ ਨੂੰ ਫ੍ਰੀ ਮੋਦੀ ਸਰਕਾਰ ਵੱਲੋਂ ਸਿਲੰਡਰ ਦੇ ਮੁਹੱਈਆ ਕਰਵਾਏ ਜਾਣਗੇ।
ਜੀ, ਕੀ ਕਹਿਣਾ ਚਾਹੁੰਦੇ ਜੀ ਇਲਾਕਾ ਨਿਵਾਸੀਆਂ ਨੂੰ?
ਇਲਾਕਾ ਨਿਵਾਸੀਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਦੇਖੋ ਆਮ ਪਾਰਟੀ ਨੇ ਤਕਰੀਬਨ ਅੰਮ੍ਰਿਤਸਰ ਦੇ ਵਿੱਚ ਹੀ 50 ਤੋਂ 55 ਹਜ਼ਾਰ ਕੱਟ ਕੇ ਗਰੀਬ ਲੋਕਾਂ ਦੇ ਨਾਲ ਧੋਖਾ ਕੀਤਾ ਹੈ। ਔਰ ਜਿਹੜੀ ਕਣਕ ਸਾਨੂੰ ਮਿਲ ਰਹੀ ਹੈ, ਉਹ ਸਿਰਫ ਮੋਦੀ ਸਰਕਾਰ ਦੀ ਮਿਲ ਰਹੀ ਹੈ, ਜਿਹੜੀ ਪੰਜਾਬ ਗੌਰਮੈਂਟ ਦੀ ਕਣਕ ਉਹ ਨਹੀਂ ਮਿਲ ਰਹੀ। ਸੋ ਮੇਰੀ ਸਾਰੇ ਨਿਵਾਸੀਆਂ ਨੂੰ ਇਹੋ ਬੇਨਤੀ ਹੈ ਕਿ ਸਾਨੂੰ ਇਹੋ ਜਿਹੀ ਸਰਕਾਰ ਲਿਆਉਣੀ ਚਾਹੀਦੀ ਹੈ ਜੋ ਗਰੀਬ ਲੋਕਾਂ ਦੀ ਸਮੱਸਿਆ ਨੂੰ ਸਮਝ ਸਕੇ, ਉਹਨਾਂ ਦੇ ਨਾਲ ਖਲੋ ਸਕੇ, ਔਰ ਜੇਕਰ ਕੋਈ ਗਰੀਬਾਂ ਦੇ ਹੱਕ ਦੀ ਸਰਕਾਰ ਹੈ ਤਾਂ ਉਹ ਬੀਜੇਪੀ ਸਰਕਾਰ ਹੈ। ਸੋ ਮੈਂ ਇਲਾਕਾ ਨਿਵਾਸੀਆਂ ਨੂੰ, ਸਾਰੇ ਪੰਜਾਬ ਦੇ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਜੇ, ਜਿਹੜੀਆਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਾਂ ਇੱਥੋਂ ਐਮਪੀ ਦੀਆਂ ਇਲੈਕਸ਼ਨਾਂ ਦੀਆਂ, ਉਸ ਵਿੱਚ ਤੁਸੀਂ ਬੀਜੇਪੀ ਦਾ ਬਟਨ ਦਬਾ ਕੇ ਭਾਜਪਾ ਦੀ ਸਰਕਾਰ ਵੀ ਪੰਜਾਬ ਵਿੱਚ ਲਿਆਓ, ਤਾਂ ਕਿ ਵੱਧ ਤੋਂ ਵੱਧ ਨੀਤੀਆਂ ਇੱਥੇ ਆ ਸਕਣ।
ਬੋਲੋ।
ਸੋ ਇਲਾਕਾ ਨਿਵਾਸੀਆਂ ਨੂੰ ਮੈਂ ਇਹੀ ਮੈਸੇਜ ਦੇਣਾ ਪੈਂਦਾ ਕਿ ਜੇਕਰ ਜਿਹੜੀ ਸਰਕਾਰ ਸਾਨੂੰ ਸੁਵਿਧਾਵਾਂ ਮੁਹੱਈਆ ਕਰਵਾ ਸਕਦੀ ਹੈ, ਜਿਹੜੀ ਗਰੀਬਾਂ ਦੇ ਦੁੱਖ ਨੂੰ ਘਟਾ ਸਕਦੀ ਹੈ, ਸਾਨੂੰ ਇਹੋ ਜਿਹੀ ਸਰਕਾਰ ਲਿਆਉਣੀ ਚਾਹੀਦੀ ਹੈ। ਸੋ ਤੁਹਾਡੀ ਡਿਊਟੀ ਇੰਨੀ ਹੈ ਕਿ ਤੁਸੀਂ ਜਦੋਂ ਵੀ ਇੱਥੇ ਐਮਪੀ ਦੀਆਂ ਜਾਂ ਕੌਂਸਲ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਤੁਸੀਂ ਸਿਰਫ ਕਮਲ ਦਾ ਬਟਨ ਦਬਾ ਕੇ ਇੱਥੋਂ ਬੀਜੇਪੀ ਦੀ ਸਰਕਾਰ ਬਣਾ ਕੇ ਭੇਜਣੀ ਹੈ, ਤਾਂ ਕਿ ਵੱਖ-ਵੱਖ ਸੁਵਿਧਾਵਾਂ ਜਾਂ ਹੋਰ ਵੀ ਜਿਹੜੀਆਂ ਸੁਵਿਧਾਵਾਂ ਰਹਿ ਸਕੀਆਂ ਉਹ ਅਸੀਂ ਇੱਥੇ ਲਿਆ ਸਕੀਏ।
ਅਰੇ ਭਾਈ, ਜਿਹੜੀ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜੀ ਆ ਟ੍ਰੇਨ ਜਿਹੜੀ ਚਲਾਈ ਗਈ ਅੱਜ।
ਵੰਦੇ ਭਾਰਤ। ਅੱਜ ਜਿਹੜੀ ਸਾਡੇ ਭਾਰਤ ਦੇ ਲੋਕਾਂ ਨੂੰ ਪ੍ਰਧਾਨ ਮੰਤਰੀ ਜੀ ਨਵੇਂ ਸਾਲ ਦਾ ਇੱਕ ਬਹੁਤ ਵਧੀਆ ਤੋਹਫਾ ਦਿੱਤਾ ਹੈ, ਵੰਦੇ ਮਾਤਰਮ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੀ ਨਰਿੰਦਰ ਮੋਦੀ ਜੀ ਦਾ। ਅੱਜ ਸਾਡੇ ਅੰਮ੍ਰਿਤਸਰ ਤੋਂ ਵੀ ਵੰਦੇ ਮਾਤਰਮ ਜਿਹੜੀ ਟ੍ਰੇਨ ਹੈ ਉਹਦਾ ਉਦਘਾਟਨ ਕੀਤਾ ਗਿਆ, ਉਸ ਨੂੰ ਹਰੀ ਝੰਡੀ ਵਿਖਾ ਕੇ ਭਾਜਪਾ ਦੀ ਟੀਮ ਵੱਲੋਂ ਚਲਾਇਆ ਗਿਆ। ਸੋ ਸਾਡੇ ਸਾਰੇ ਸਮਾਜ ਦੇ ਲੋਕਾਂ ਲਈ, ਸਾਡੇ ਦੇਸ਼ ਦੇ ਲੋਕਾਂ ਲਈ ਬਹੁਤ ਗਰਵ ਦੀ ਗੱਲ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਸਾਨੂੰ ਨਵੇਂ ਸਾਲ ਦਾ ਇਹ ਤੋਹਫਾ ਦਿੱਤਾ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੀ ਨਰਿੰਦਰ ਮੋਦੀ ਜੀ ਦੀ ਸੋਚ ਦਾ। ਸੋ ਇਲਾਕਾ ਨਿਵਾਸੀਆਂ ਨੂੰ ਮੈਂ ਇਹੀ ਮੈਸੇਜ ਦੇਣਾ ਪੈਂਦਾ ਕਿ ਜੇਕਰ ਜਿਹੜੀ ਸਰਕਾਰ ਸਾਨੂੰ ਸੁਵਿਧਾਵਾਂ ਮੁਹੱਈਆ ਕਰਵਾ ਸਕਦੀ ਹੈ, ਜਿਹੜੀ ਗਰੀਬਾਂ ਦੇ ਦੁੱਖ ਨੂੰ ਘਟਾ ਸਕਦੀ ਹੈ, ਸਾਨੂੰ ਇਹੋ ਜਿਹੀ ਸਰਕਾਰ ਲਿਆਉਣੀ ਚਾਹੀਦੀ ਹੈ। ਸੋ ਤੁਹਾਡੀ ਡਿਊਟੀ ਇੰਨੀ ਹੈ ਕਿ ਤੁਸੀਂ ਜਦੋਂ ਵੀ ਇੱਥੇ ਐਮਪੀ ਦੀਆਂ ਜਾਂ ਕੌਂਸਲ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ, ਤੁਸੀਂ ਸਿਰਫ ਕਮਲ ਦਾ ਬਟਨ ਦਬਾ ਕੇ ਇੱਥੋਂ ਬੀਜੇਪੀ ਦੀ ਸਰਕਾਰ ਬਣਾ ਕੇ ਭੇਜਣੀ ਹੈ, ਤਾਂ ਕਿ ਵੱਖ-ਵੱਖ ਸੁਵਿਧਾਵਾਂ ਜਾਂ ਹੋਰ ਵੀ ਜਿਹੜੀਆਂ ਸੁਵਿਧਾਵਾਂ ਰਹਿ ਸਕੀਆਂ ਉਹ ਅਸੀਂ ਇੱਥੇ ਲਿਆ ਸਕੀਏ।
ਅਰੇ ਭਾਈ, ਜਿਹੜੀ ਇੱਕ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਿਹੜੀ ਆ ਟ੍ਰੇਨ ਜਿਹੜੀ ਚਲਾਈ ਗਈ ਅੱਜ।
ਵੰਦੇ ਭਾਰਤ। ਅੱਜ ਜਿਹੜੀ ਸਾਡੇ ਭਾਰਤ ਦੇ ਲੋਕਾਂ ਨੂੰ ਪ੍ਰਧਾਨ ਮੰਤਰੀ ਜੀ ਨਵੇਂ ਸਾਲ ਦਾ ਇੱਕ ਬਹੁਤ ਵਧੀਆ ਤੋਹਫਾ ਦਿੱਤਾ ਹੈ, ਵੰਦੇ ਮਾਤਰਮ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੀ ਨਰਿੰਦਰ ਮੋਦੀ ਜੀ ਦਾ। ਅੱਜ ਸਾਡੇ ਅੰਮ੍ਰਿਤਸਰ ਤੋਂ ਵੀ ਵੰਦੇ ਮਾਤਰਮ ਜਿਹੜੀ ਟ੍ਰੇਨ ਹੈ ਉਹਦਾ ਉਦਘਾਟਨ ਕੀਤਾ ਗਿਆ, ਉਸ ਨੂੰ ਹਰੀ ਝੰਡੀ ਵਿਖਾ ਕੇ ਭਾਜਪਾ ਦੀ ਟੀਮ ਵੱਲੋਂ ਚਲਾਇਆ ਗਿਆ। ਸੋ ਸਾਡੇ ਸਾਰੇ ਸਮਾਜ ਦੇ ਲੋਕਾਂ ਲਈ, ਸਾਡੇ ਦੇਸ਼ ਦੇ ਲੋਕਾਂ ਲਈ ਬਹੁਤ ਗਰਵ ਦੀ ਗੱਲ ਹੈ ਕਿ ਪ੍ਰਧਾਨ ਮੰਤਰੀ ਜੀ ਨੇ ਸਾਨੂੰ ਨਵੇਂ ਸਾਲ ਦਾ ਇਹ ਤੋਹਫਾ ਦਿੱਤਾ ਹੈ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸ਼੍ਰੀ ਨਰਿੰਦਰ ਮੋਦੀ ਜੀ ਦੀ ਸੋਚ ਦਾ।